ਮੈਂ ਕਿਹਾ ਨਾਲ ਹੀ ਲਾਉਣਾ ਕਿਤੇ ਗੀਤ। ਇਹ ਬਈ ਮੈਂ ਸਭ ਤੋਂ ਪਹਿਲਾਂ ਤਾਂ ਇਸ ਪਿੰਡ ਦੇ ਸਰਪੰਚ ਸਾਹਿਬ ਨੂੰ ਮੁਬਾਰਕਬਾਦ ਦੇਣੀ ਹੈ ਇਸ ਗੱਲ ਦੀ ਵੀ ਇਸ ਪਿੰਡ ਦੇ ਵਿੱਚ ਨਿਆਣੇ ਬੜੇ ਘੱਟ ਨੇ, ਨਹੀਂ ਤਾਂ ਅਸੀਂ ਕਈ ਪਿੰਡਾਂ 'ਚ ਜਾਈਦਾ ਬਸ ਗਲੀ ਲੱਗੇ ਹੁੰਦੇ ਨੇ। ਠੀਕ ਆ ਵੀ ਜਿੰਨੇ ਵੀ ਬੈਠੇ ਨੇ ਇਹ ਨਿਆਣੇ ਤਾਂ ਅਜੇ ਸੁੱਖ ਨਾਲ ਇੱਥੇ ਹੈ ਨਹੀਂ, ਨਹੀਂ ਤਾਂ ਅੱਜ ਕੁਛ ਮਾੜਾ ਜਿਹਾ ਕੰਟਰੋਲ ਹੈ, ਪਿੱਛੇ ਬੈਠੇ ਨੇ। ਸਭ ਗੀਤ ਦੀ ਫਰਮਾਇਸ਼ ਹੈ ਹੁਣ ਧਾਰਮਿਕ ਗੀਤ। ਧਾਰਮਿਕ ਗੀਤ ਦੀ ਮੈਂ ਪਹਿਲੇ ਵੀ ਦੱਸਿਆ ਸੀ, ਉਹ ਕਮਰੇ ਦੇ ਵਿੱਚ ਬਾਈ ਜੀ ਬਹੁਤ ਆਏ ਸੀਗੇ, ਜਿਹੜਾ ਕਿ ਉਹ ਗੀਤ ਤੁਹਾਨੂੰ ਪੇਸ਼ ਕਰਨਾ ਹੈ। ਇਹ ਬਹੁਤ ਗੀਤ ਵਧੀਆ ਵਰਡ ਜਿਹੜੇ ਲਿਖ ਕੇ ਚੁਣ ਕੇ ਤੁਹਾਡੇ ਸਾਹਮਣੇ ਇਹ ਚਮਕੀਲਾ ਜੀ ਪੇਸ਼।
ਮੇਰੀ ਆਈਟਮ ਪਿੱਛੇ ਜਿਹੇ ਰਿਕਾਰਡ ਆਈ ਸੀ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਮੇਰੇ ਦੋਸਤਾਂ ਦੀ ਫਰਮਾਇਸ਼ ਸੀਗੀ, ਉਹਨਾਂ ਅੱਗੇ ਬੇਨਤੀ ਹੈ ਵੀਰੇ ਸੁਣ ਲੈਣ, ਤੇ ਬਾਕੀ ਬਰਾਤੀ ਵੀਰ ਜਿਹੜੇ ਵੀ ਪਿੱਛੇ ਖੜੇ ਆ ਉਹਨਾਂ ਅੱਗੇ ਬੇਨਤੀ ਆਰਾਮ ਨਾਲ ਕੇ ਕੁਰਸੀਆਂ ਤੇ ਬੈਠ ਜਾਣ, ਮਿਹਰਬਾਨੀ ਹੋਊਗੀ। ਆਪ ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋ ਪਿਆਸੇ ਖੂਨ ਦੇ ਬਈ ਭਾਈ ਭਾਈ, ਹੋ ਕੀਤੀ ਇਲਤ ਫਰੰਗੀਆਂ ਹੋ ਕੀ ਵਰਤਿਆ ਪਾਣਾ, ਹੋ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਹੋ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਲੈ ਚੱਕ ਲੈ ਕਰੋ ਮਾੜੀ ਜਿਹੀ, ਲੈ ਗੀਤ ਕਿੱਥੇ ਜਾ ਰਹੇ। ਇੱਕ ਕਲਯੁਗੀ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਫਰਿਆਦ ਕਰਦਾ ਵੀਰੇ ਬਈ ਆਪਣੀ ਦੁਨੀਆ ਤੇ ਆ ਕੇ ਦੇਖ ਕੀ ਹੋ ਰਿਹਾ, ਸਕਾ ਵੀਰ ਸਕੇ ਵੀਰ ਨੂੰ ਨਹੀਂ ਪਛਾਣਦਾ, ਕੌਡੇ ਰਾਖਸ਼ ਬਲੀ ਕੰਧਾਰੀ ਵਰਗੇ ਸਦਨੇ ਕਸਾਈਆਂ ਵਰਗੇ ਫੇਰ ਪੈਦਾ ਹੋ ਚੁੱਕੇ ਨੇ। ਲਿਖਣ ਵਾਲੇ ਦੀ ਇੱਕ ਆਪਣੀ ਕਲਪਨਾ ਹੈ, ਦੋਸਤਾਂ ਦੀ ਫਰਮਾਇਸ਼ ਤੇ ਸੁਣ। ਤੂੰ ਹਿੰਦੂ ਤੇ ਮੁਸਲਮਾਨ ਸੀ ਇੱਕ ਨਾਲ ਲਾਉਂਦਾ, ਤੂੰ ਹਿੰਦੂ ਤੇ ਮੁਸਲਮਾਨ ਸੀ ਇੱਕ ਨਾਲ ਲਾਉਂਦਾ, ਉਹ ਇੱਕੋ ਰਾਮ ਰਹੀਮ ਨੇ ਗੱਲ ਬਾਤ ਸਮਝਾਉਂਦਾ, ਉਹ ਰਸਤੇ ਵੱਖੋ ਵੱਖਰੇ, ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਉਹ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਮੈਂ ਕੀ ਕਹਿੰਦਾ, ਜਿਹੜਿਆਂ ਵੀਰੇ ਆਪਣੇ ਹੱਥ ਦੇ ਵਾਸਤੇ ਪੰਜਾਬ ਨੂੰ ਕਿਸੇ ਦੀਆਂ ਮਾੜੀਆਂ ਨਜ਼ਰਾਂ ਨੇ ਖਾਧਾ ਹੋਇਆ, ਆ ਬੰਦੇ ਨੇ ਤਾਂ ਸਿਰ ਤੇ ਕੁੱਪ ਲੱਗਾ ਰੱਖਿਆ ਲੱਗਦਾ ਮੈਨੂੰ। ਉਸ ਮਾੜੀਆਂ ਨਜ਼ਰਾਂ ਬਾਰੇ ਮੈਂ ਅਗਲੀ ਗੱਲ ਕਹਿਣ ਲੱਗਿਆ, ਐ ਕੀ ਨੇ ਸੁਣ ਜਾ। ਹਾਂ, ਉਹ ਇੱਥੇ ਬਾਬਾ ਵਰਤੀਆਂ ਬੜੀਆਂ ਤਕਦੀਰਾਂ, ਉਹ ਧਰਤੀ ਕੁੱਖ ਪੰਜਾਬ ਦੀ ਹੋ ਗਈ ਵੱਢ ਕੇ ਲੀਰਾਂ। ਉਹ ਭਾਂਡਾ ਟਿੰਡਾ ਵੰਡ ਕੇ, ਭਾਂਡਾ ਟਿੰਡਾ ਵੰਡ ਕੇ ਬਹਿ ਗਿਆ ਕਰਾਣਾ। ਨਾ ਵੀਰੇ ਬੋਲੋ ਨਾ ਬਸ। ਉਹ ਸਾਤੋਂ ਬਾਬਾ ਖੋ ਲਿਆ ਤੇਰਾ ਨਨਕਾਣਾ। ਉਹਨਾਂ ਆਵਾਜ਼ ਵਧਾਣਾ ਯਾਰ, ਉਹਦੇ ਆਵਾਜ਼ ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਕਿਉਂ ਤੇਰਾ ਕਿਸ ਕੰਮ ਪਏ ਕਈ ਬਲੀ ਕੰਧਾਰੀ। ਉਹ ਚੋਰਾਂ ਨੇ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਉਹ ਸਾਤੋਂ ਬਾਬਾ ਖੋ ਲਿਆ ਤੇਰਾ ਨਨਕਾਣਾ। ਆਖਰੀ ਬੋਲ ਵੀਰੇ, ਐ ਸੁਣਨਾ, ਐ ਸੁਣਨ ਵਾਲੀਆਂ ਗੱਲਾਂ ਨੇ। ਮੇਰੇ ਦੋਸਤ ਨੇ ਇਸ ਜਿਹੜੇ ਇਹ ਲੜਕੀ ਵਾਲਾ ਵੱਲੋਂ ਮੇਰੇ ਕੋਲ ਕਮਰੇ 'ਚ ਆਏ ਸੀ, ਉਹਨਾਂ ਨੇ ਫਰਮਾਇਸ਼ ਕਰੀ ਸੀ ਇਸ ਆਈਟਮ ਦੀ। ਆਖਰੀ ਬੋਲ। ਉਹ ਪਾਣੀ ਮੰਨ ਲੈ ਜ਼ਾਲਿਮਾ ਧਰਤੀ ਮਾਰੋਈ, ਅੱਖੀਂ ਆ ਕੇ ਤੱਕ ਲੈ ਦੁਨੀਆ ਅੱਜ ਮੋਈ। ਉਹ ਸੱਚ ਚਮਕੀਲੇ, ਸੱਚ ਚਮਕੀਲੇ ਆਖਦਾ ਸਿਵਿਆ ਮਰ ਜਾਣਾ। ਉਹ ਸਾਤੋਂ ਬਾਬਾ ਖੋ ਲਿਆ ਤੇਰਾ ਨਨਕਾਣਾ, ਤੇਰਾ ਨਨਕਾਣਾ। ਲੈ ਵੀ ਦੋਸਤਾ, ਹੁਣ ਸਪੀਕਰ ਮਾੜਾ ਸੈੱਟ ਕਰ ਦੇ, ਆਵਾਜ਼ ਬਹੁਤ ਖਿੱਚਦਾ। ਹਾਂ।